Central Board of Secondary Education ਦਸਵੀਂ ਅਤੇ ਬਾਰ੍ਹਵੀਂ ਸਪਲੀਮੈਂਟਰੀ ਐਗਜ਼ਾਮ ਪੰਦਰਾਂ ਜੁਲਾਈ ਤੋਂ ਸ਼ੁਰੂ ਹੋਣਗੇ। C B S E ਨੇ ਕਲਾਸ ਦਸਵੀਂ ਅਤੇ ਬਾਰ੍ਹਵੀਂ ਦੋਵਾਂ ਲਈ ਸਪਲੀਮੈਂਟਰੀ ਐਗਜ਼ਾਮ ਲਈ ਸੂਚਨਾ ਜਾਰੀ ਕਰ ਦਿੱਤੀ ਹੈ, ਜਿਸ ਦੇ ਬਾਅਦ ਰਜਿਸਟ੍ਰੇਸ਼ਨ ਸ਼ੁਰੂ ਹੋ ਗਈ ਹੈ। ਕੇਵਲ ਉਹ ਵਿਦਿਆਰਥੀ ਜਿਨ੍ਹਾਂ ਦਾ ਨਾਂ ਆਨਲਾਈਨ ਪ੍ਰਕਿਰਿਆ ਰਾਹੀਂ ਜਮ੍ਹਾਂ ਕੀਤਾ ਗਿਆ ਹੈ, ਉਹ ਹੀ C B S E supplementary exam ਦੋ ਹਜ਼ਾਰ ਚੌਵੀ ਵਿੱਚ ਸ਼ਾਮਲ ਹੋ ਸਕਣਗੇ। ਬੋਰਡ ਨੇ ਕਿਹਾ ਕਿ C B S E supplementary exam ਵਿੱਚ ਸ਼ਾਮਲ ਹੋਣ ਵਾਲੇ ਵਿਦਿਆਰਥੀਆਂ ਨਾਲ ਸੰਪਰਕ ਕਰਨਾ ਸਕੂਲਾਂ ਦੀ ਜ਼ਿੰਮੇਵਾਰੀ ਹੈ। ਪ੍ਰਾਈਵੇਟ ਵਿਦਿਆਰਥੀ C B S E ਦੀ ਅਧਿਕਾਰਤ ਵੈਬਸਾਈਟ ਤੇ ਜਾ ਕੇ ਸਪਲੀਮੈਂਟਰੀ ਐਗਜ਼ਾਮ ਲਈ ਅਪਲਾਈ ਕਰ ਸਕਦੇ ਨੇ। ਆਨਲਾਈਨ ਰਜਿਸਟ੍ਰੇਸ਼ਨ ਇਕੱਤੀ ਮਈ ਤੋਂ ਸ਼ੁਰੂ ਹੋ ਚੁੱਕੀ ਹੈ, ਜੋ ਪੰਦਰਾਂ ਜੂਨ ਦੋ ਹਜ਼ਾਰ ਚੌਵੀ ਤੱਕ ਚੱਲੇਗੀ। C B S E ਵੱਲੋਂ ਜਾਰੀ ਸਪਲੀਮੈਂਟਰੀ ਸ਼ਡਿਊਲ ਦੇ ਅਨੁਸਾਰ ਕਲਾਸ ਬਾਰ੍ਹਵੀਂ ਲਈ ਸਾਰੇ ਵਿਸ਼ਿਆਂ ਦੇ ਸਪਲੀਮੈਂਟਰੀ ਐਗਜ਼ਾਮ ਇੱਕ ਹੀ ਦਿਨ, ਮਤਲਬ ਪੰਦਰਾਂ ਜੁਲਾਈ ਨੂੰ ਆਯੋਜਿਤ ਕੀਤੇ ਜਾਣਗੇ, ਜਦਕਿ ਬੋਰਡ ਕਲਾਸ ਦਸਵੀਂ ਦੇ ਸਪਲੀਮੈਂਟਰੀ ਐਗਜ਼ਾਮ ਪੰਦਰਾਂ ਜੁਲਾਈ ਤੋਂ ਸ਼ੁਰੂ ਹੋਣਗੇ। ਅਧਿਕਾਰਤ ਸੂਚਨਾ ਦੇ ਅਨੁਸਾਰ L O C ਜਮ੍ਹਾਂ ਕਰਨਾ C B S E ਦੀ ਵੈਬਸਾਈਟ ਤੇ ਮੁਹੱਈਆ ਪ੍ਰੀਖਿਆ ਸੰਗਮ ਲਿੰਕ ਦੇ ਜ਼ਰੀਏ ਕੀਤਾ ਜਾਣਾ ਹੈ। ਕੇਵਲ ਉਹ ਰੈਗੂਲਰ ਵਿਦਿਆਰਥੀ ਜਿਨ੍ਹਾਂ ਦਾ ਨਾਂ ਆਨਲਾਈਨ ਪ੍ਰਕਿਰਿਆ ਦੇ ਜ਼ਰੀਏ ਜਮ੍ਹਾਂ ਕੀਤਾ ਗਿਆ ਹੈ, ਉਹਨਾਂ ਨੂੰ ਸਪਲੀਮੈਂਟਰੀ ਪ੍ਰੀਖਿਆ ਵਿੱਚ ਬੈਠਣ ਦੀ ਮਨਜ਼ੂਰੀ ਦਿੱਤੀ ਜਾਵੇਗੀ। ਸਕੂਲਾਂ ਨੂੰ L O U ਜਮ੍ਹਾਂ ਕਰਨ ਲਈ ਸਿਸਟਮ ਵਿੱਚ ਲੌਗਇਨ ਕਰਨ ਲਈ ਆਪਣੇ ਸੰਬੰਧਿਤ ਨੰਬਰ ਨੂੰ ਯੂਜ਼ਰ I D ਤੇ ਉਹਨਾਂ ਕੋਲੋਂ ਪਹਿਲਾਂ ਤੋਂ ਮੁਹੱਈਆ ਪਾਸਵਰਡ ਉਪਯੋਗ ਕਰਨਾ ਹੋਵੇਗਾ। ਬੋਰਡ ਜਲਦੀ ਹੀ ਸਪਲੀਮੈਂਟਰੀ ਐਗਜ਼ਾਮ ਦਾ ਐਡਮਿਟ ਕਾਰਡ ਜਾਰੀ ਕਰੇਗਾ। ਐਡਮਿਟ ਕਾਰਡ ਵਿੱਚ ਕਿਸੇ ਵੀ ਤਰ੍ਹਾਂ ਦੀ ਖਾਮੀ ਹੋਣ ਤੇ ਸਕੂਲਾਂ ਨੂੰ ਬੋਰਡ ਦੇ ਸੰਬੰਧਿਤ ਖੇਤਰੀ ਦਫ਼ਤਰ ਨਾਲ ਸੰਪਰਕ ਕਰਨਾ ਹੋਵੇਗਾ।